ਅੱਛਾ, ਹੁਣ ਨਵਾਂ navjot sidhu ਵੀ ਚੱਲ ਪਿਆ ਅੱਜ ਕੱਲ੍ਹ, ਮੈਨੂੰ ਲੱਗਦਾ ਉਹ ਵੀ ਅਗਲਾ ਬਦਲਾਅ ਤੁਹਾਨੂੰ ਉਹ ਵੀ ਕਹੂਗਾ, ਆਪਾਂ ਫਿਰ ਤੋਂ 5 ਸਾਲ ਦੇ ਦਿਓ, ਕੋਈ ਗੱਲ ਨਹੀਂ, ਜਿੱਥੇ ਐ ਲੁੱਟੀ ਜਾ ਰਹੇ ਹੋਰ ਲੁਟਾ ਲਓ। ਬਰਬਾਦ ਆਪਾਂ ਹੋ ਜਾਂਗੇ, ਆਪਣੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ? 10 ਸਾਲ ਹੋ ਗਏ, ਇੱਕ ਇੱਟ ਨਹੀਂ ਦਿਖੀ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਹੈ। ਇੱਕ ਤਾਂ ਮੈਂ ਦੇਖਿਆ ਆਪਣੀ ਕੌਮ ਨੂੰ, ਜਿਹੜਾ ਵੀ ਆਉਂਦਾ ਆਪਾਂ ਸੋਚਦੇ ਸਮਝਦੇ ਨਹੀਂ ਕਿ ਉਹ ਹੈ ਕੌਣ, ਪਿਛੋਕੜ ਕੌਣ ਹੈ, ਉਹਨੇ ਕਰਨਾ ਕੀ ਹੈ। ਨਹੀਂ, ਉਹਨੂੰ ਉਹਦੇ ਮਗਰ ਲੱਗ ਜਾਂਦੇ ਆ, ਜਿਹੜੇ ਆਪਣੇ ਆ ਉਹਨਾਂ ਨੂੰ ਆਪਾਂ ਭੁੱਲ ਜਾਂਦੇ ਆ। ਰੋਜ਼ ਤੁਸੀਂ ਅਰਦਾਸ ਕੀ ਕਰਦੇ ਆ? ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਤੁਸੀਂ ਦਿੱਲੀ ਵਾਲੇ ਕੇਜਰੀਵਾਲ ਨੂੰ। ਖਾਲਸੇ ਦਾ ਕਿੱਥੇ ਰਾਜ ਰਿਹਾ? ਆਪਣੇ ਤੋਂ ਸਿਆਣੇ ਦੇਖੋ ਕਿੰਨੇ ਸੂਬੇ ਵਾਲੇ ਆ, ਗੁਜਰਾਤ ਵਾਲੇ ਕੋਈ ਬਦਲਾਅ ਕਰ ਦਿਓ, ਭਾਵੇਂ ਕਾਂਗਰਸ ਜ਼ੋਰ ਲਾ ਲੈ, ਨਹੀਂ, ਅਸੀਂ ਤਾਂ ਮੋਦੀ ਨੂੰ ਪਾਉਣੀ ਆ, ਬਟਨ ਇੱਕੋ ਹੀ ਰੱਖਦੇ ਦੱਬ ਕੇ। ਉਹਨੂੰ ਪਤਾ ਹੈ ਕਿ ਮੋਦੀ ਨੇ ਸਾਡਾ ਕਰਨਾ ਤੇ ਸਾਡਾ ਕੀਤਾ, ਅਸੀਂ ਕੋਈ ਬਦਲਾਅ ਨਹੀਂ ਚਾਹੁੰਦੇ। ਆ ਵੀ ਆ ਝਾੜੂ ਵਾਲੇ ਨੇ ਝੂਠ ਉੱਥੇ ਹੀ ਜਾ ਕੇ ਬੋਲਿਆ ਸੀ, ਆ ਝਾੜੂ ਵਾਲੇ ਨੇ ਝੂਠ ਮੱਧ ਪ੍ਰਦੇਸ਼ ਵੀ ਜਾ ਕੇ ਬੋਲਿਆ ਸੀ, ਰਾਜਸਥਾਨ ਵੀ ਬੋਲਿਆ ਸੀ, ਹਿਮਾਚਲ ਵੀ ਬੋਲਿਆ ਸੀ। ਉਹਨਾਂ ਨੇ ਤਾਂ ਨਹੀਂ ਇਹਨਾਂ ਦੇ ਝੂਠ ਸੁਣਿਆ ਤੇ ਸਮਝਿਆ, ਇਕੱਲੇ ਆਪਾਂ ਹੀ ਹੈ। ਉਹਨਾਂ ਦਾ ਨਿਸ਼ਾਨਾ ਹੈ ਕਿ ਸਿੱਖ ਕੌਮ ਦੀ ਜਥੇਬੰਦੀ ਨੂੰ ਖਤਮ ਕਰਨਾ ਹੈ। ਉਹਨਾਂ ਨੂੰ ਆਹੀ ਆਦੇਸ਼ ਮਿਲਿਆ ਆਪਣੇ ਮਾਲਕ ਜਿਹੜੇ ਇਹਨਾਂ ਦਿੱਲੀ ਬੈਠੇ ਮਾਲਕਾਂ ਤੋਂ, ਆ ਬਦਲਾਅ ਲਿਆਏ, ਕਹਿੰਦੇ ਬਦਲਾਅ। ਇੱਕ ਤਾਂ ਮੈਂ ਦੇਖਿਆ ਆਪਣੀ ਕੌਮ ਨੂੰ, ਜਿਹੜਾ ਵੀ ਆਉਂਦਾ ਆਪਾਂ ਸੋਚਦੇ ਸਮਝਦੇ ਨਹੀਂ ਕਿ ਉਹ ਹੈ ਕੌਣ, ਪਿਛੋਕੜ ਕੌਣ ਹੈ, ਉਹਨੇ ਕਰਨਾ ਕੀ ਹੈ। ਨਹੀਂ, ਉਹਨੂੰ ਉਹਦੇ ਮਗਰ ਲੱਗ ਜਾਂਦੇ ਆ, ਜਿਹੜੇ ਆਪਣੇ ਆ ਉਹਨਾਂ ਨੂੰ ਆਪਾਂ ਭੁੱਲ ਜਾਂਦੇ ਆ। ਰੋਜ਼ ਤੁਸੀਂ ਅਰਦਾਸ ਕੀ ਕਰਦੇ ਆ? ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਤੁਸੀਂ ਦਿੱਲੀ ਵਾਲੇ ਕੇਜਰੀਵਾਲ ਨੂੰ। ਖਾਲਸੇ ਦਾ ਕਿੱਥੇ ਰਾਜ ਰਿਹਾ? ਜਿਵੇਂ ਮੁਗਲ, ਜਿਵੇਂ ਅੰਗਰੇਜ਼ ਆਪਣੇ ਦੇਸ਼ ਤੇ ਹਮਲਾ ਕਰਦੇ ਸੀ, ਉਵੇਂ ਆ ਦਿੱਲੀਆਂ ਵਾਲੀਆਂ ਪਾਰਟੀਆਂ ਪੰਜਾਬ ਤੇ ਹਮਲਾ ਕਰਦੀਆਂ, ਪੰਜਾਬ ਨੂੰ ਲੁੱਟ ਕੇ ਚਲੀ ਜਾਂਦੀਆਂ। ਤੇ ਜਿਹੜੀ ਆਪਣੀ ਫੌਜ ਹੈ ਉਸ ਤਰਫ ਤੁਸੀਂ ਧਿਆਨ ਦੇਣਾ ਹੀ ਨਹੀਂ, ਤੁਸੀਂ ਆਪਾਂ ਉਹਨੂੰ ਕਮਜ਼ੋਰ ਕਰਨਾ। ਅਸੀਂ ਜਿਉਣਾ ਮਰਨਾ ਇੱਥੇ ਹੈ, ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ। ਅਸੀਂ ਰਾਤ ਨੂੰ ਸੋਚਦੇ ਹਾਂ, ਸੁਪਨੇ ਲੈਂਦੇ ਹਾਂ ਪੰਜਾਬ ਦੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਜੀਵਨ ਬਾਰੇ ਤੁਹਾਨੂੰ ਬੱਚਾ ਬੱਚਾ ਜਾਣਦਾ ਹੈ। ਪਿਛਲੇ ਅਕਾਲੀ ਦਲ ਦੇ 103 ਸਾਲ ਦੇ ਇਤਿਹਾਸ ਵਿੱਚ 70 ਸਾਲ ਮੈਨੂੰ ਲੱਗਦਾ ਸਭ ਤੋਂ ਜ਼ਿਆਦੀ ਸੇਵਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਤਿਹਾਸ ਵਿੱਚ ਤੁਸੀਂ ਦੇਖ ਲਓਗੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਕੀਤੀ।
40 ਸਾਲ ਤੱਕ ਅਗਵਾਈ ਕੀਤੀ। ਮੈਂ ਤਾਂ ਕਹਿਣਾ ਖਾਲਸਾ ਜੀ, ਜੇ ਤੁਸੀਂ ਆਪਣੇ ਜਿੱਥੇ ਬੈਠੇ ਆ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਕੋਈ ਚੀਜ਼ ਸਰਕਾਰੀ ਦੇਖ ਲਓ ਜਿਹੜੀ ਬਣੀ ਹੋਏ ਜਾਂ ਕੋਈ ਹਸਪਤਾਲ ਜਾਂ ਕੁਝ ਵੀ ਚੀਜ਼ ਬਣੀ ਹੋਏ, ਪਤਾ ਕਰਾ ਲਿਓ ਉਸ ਪਿੰਡ ਤੋਂ ਜਾਂ ਕਿਸੇ ਤੋਂ ਬਣਾਈ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਨੇ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਤੇ ਹੋਰ ਕਿਸੇ ਦੀ ਨਹੀਂ ਹੈ। ਜੇ ਮਜੀਠੀਆ ਸਾਹਿਬ ਨੇ ਗੱਲ ਕੀਤੀ ਹੈ, ਝਾੜੂ ਵਾਲੇ ਨੇ ਤਾਂ ਖਤਮ ਹੀ ਕਰਤਾ ਪੰਜਾਬ। ਇੱਕ ਬਟਨ ਦੱਬਦੇ ਹੋ, 5 ਸਾਲ ਭੁਗਤਦੇ ਹੋ। ਇੱਕ ਬਟਨ ਸਹੀ ਆਪਾਂ ਨਹੀਂ ਦੱਬਿਆ। ਪਿਛਲੇ 5 ਸਾਲ ਕਾਂਗਰਸ ਨੇ ਆਪਾਂ ਨੂੰ ਲੁੱਟਿਆ, ਪੰਜਾਬ ਬਰਬਾਦ ਕੀਤਾ। ਉਹਦੇ ਬਾਅਦ ਫਿਰ ਆਪਾਂ ਸਮਝੇ ਨਹੀਂ, ਫਿਰ ਤੋਂ ਬਟਨ ਦਬਾਤਾ, ਆ ਗਏ। ਦੇਖੋ ਆਪਣੇ ਪੰਜਾਬ, ਫਿਰ ਆਪਾਂ ਕਹਿੰਦੇ ਹਾਂ ਪੰਜਾਬ ਪਿੱਛੇ, ਕੌਮ ਪਿੱਛੇ ਹੈ। ਤਾਈਓ ਮੁੰਡੇ ਬੱਚੇ ਬਾਹਰ ਭੱਜ ਰਹੇ, ਇੱਥੇ ਹੈ ਹੀ ਨਹੀਂ ਕੁਛ। ਆਪਣੇ ਤੋਂ ਸਿਆਣੇ ਦੇਖੋ ਕਿੰਨੇ ਸੂਬੇ ਵਾਲੇ ਆ, ਆਹ ਗੁਜਰਾਤ ਵਾਲੇ ਕੋਈ ਬਦਲਾਅ ਕਰ ਦਿਓ, ਭਾਵੇਂ ਕਾਂਗਰਸ ਜ਼ੋਰ ਲਾ ਲੈ, ਨਹੀਂ ਅਸੀਂ ਤਾਂ ਮੋਦੀ ਨੂੰ ਪਾਉਣੀ ਆ, ਬਟਨ ਇੱਕੋ ਹੀ ਰੱਖਦੇ ਦੱਬ ਕੇ। ਉਹਨੂੰ ਪਤਾ ਹੈ ਕਿ ਮੋਦੀ ਨੇ ਸਾਡਾ ਕਰਨਾ ਤੇ ਸਾਡਾ ਕੀਤਾ, ਅਸੀਂ ਕੋਈ ਬਦਲਾਅ ਨਹੀਂ ਚਾਹੁੰਦੇ। ਆ ਵੀ ਆ ਝਾੜੂ ਵਾਲੇ ਨੇ ਇਹ ਝੂਠ ਉੱਥੇ ਹੀ ਜਾ ਕੇ ਬੋਲਿਆ ਸੀ। ਆ ਝਾੜੂ ਵਾਲੇ ਨੇ ਝੂਠ ਮੱਧ ਪ੍ਰਦੇਸ਼ ਵੀ ਜਾ ਕੇ ਬੋਲਿਆ ਸੀ, ਰਾਜਸਥਾਨ ਵੀ ਬੋਲਿਆ ਸੀ, ਹਿਮਾਚਲ ਵੀ ਬੋਲਿਆ ਸੀ। ਉਹਨਾਂ ਨੇ ਤਾਂ ਨਹੀਂ ਇਹਨਾਂ ਦੇ ਝੂਠ ਸੁਣਿਆ ਤੇ ਸਮਝਿਆ, ਇਕੱਲੇ ਆਪਾਂ ਹੀ ਹੈ ਜਿਹੜਾ ਝੂਠ ਆਉਂਦਾ ਹੈ। ਅੱਛਾ, ਹੁਣ ਨਵਾਂ navjot sidhu ਵੀ ਚੱਲ ਪਿਆ ਅੱਜ ਕੱਲ੍ਹ, ਮੈਨੂੰ ਲੱਗਦਾ ਉਹ ਵੀ ਅਗਲਾ ਬਦਲਾਅ ਤੁਹਾਨੂੰ ਉਹ ਵੀ ਕਹੂਗਾ, ਆਪਾਂ ਫਿਰ ਤੋਂ 5 ਸਾਲ ਦੇ ਦਿਓ, ਕੋਈ ਗੱਲ ਨਹੀਂ, ਜਿੱਥੇ ਐ ਲੁੱਟੀ ਜਾ ਰਹੇ ਹੋਰ ਲੁਟਾ ਲਓ। ਬਰਬਾਦ ਆਪਾਂ ਹੋ ਜਾਂਗੇ, ਆਪਣੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ? 10 ਸਾਲ ਹੋ ਗਏ, ਇੱਕ ਇੱਟ ਨਹੀਂ ਦਿਖੀ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਹੈ। ਮੈਨੂੰ ਕਿਤੇ ਕਿਤੇ ਰੋਣਾ ਆਉਂਦਾ ਜਦੋਂ ਮੈਂ ਦਰਬਾਰ ਸਾਹਿਬ ਜਾਂਦਾ ਮੱਥਾ ਟੇਕਣ, ਵਿਰਾਸਤੇ ਮਾਰਗ ਇੰਨੀ ਸੋਹਣੀ ਬਣਾਈ ਸੀ, ਅੱਜ ਦੇਖੋ ਕੂੜਾ ਪਿਆ, ਸਫਾਈ ਹੈ ਨਹੀਂ, ਲਾਈਟਾਂ ਬੰਦ ਹੈ। ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇੰਨਾ ਖੂਬਸੂਰਤ ਬਣਾਇਆ ਸੀ, ਸੜਕਾਂ ਟੁੱਟ ਗਈਆਂ, ਰੇਲਿੰਗਾਂ ਟੁੱਟ ਗਈਆਂ, ਬੂਟੇ ਸੁੱਕ ਗਏ। ਅੱਜ ਦੇਖਦੇ ਹਾਂ ਜਿਹੜੀ ਐਡੇ ਪਿੰਡਾਂ ਦੀਆਂ ਸੜਕਾਂ ਅੱਜ ਤੱਕ ਰਿਪੇਅਰ ਨਹੀਂ ਹੋਈਆਂ, ਟੁੱਟੀਆਂ ਪਈਆਂ, ਨਾ ਬਣਨੀਆਂ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਆਹ ਝਾੜੂ ਵਾਲਿਆਂ ਨੇ ਅਗਲੇ 3 ਸਾਲ ਇਹਨਾਂ ਦਾ ਉਮੀਦ ਛੱਡ ਦਿਓ, 1 ਰੁਪਿਆ ਗ੍ਰਾਂਟ ਨਹੀਂ ਆਉਣੀ। ਜਿਹੜਾ ਕੁਛ ਆਊਗਾ, ਜੇ ਆਇਆ ਵੀ, ਉਹ ਫਾਈਨੈਂਸ ਕਮਿਸ਼ਨ ਨਹੀਂ ਆਉਂਦਾ ਹਰ ਪਿੰਡ ਨੂੰ ਆਟੋਮੈਟਿਕ, ਜਿਹੜਾ ਪੰਜਾਬ ਸਰਕਾਰ ਨਾਲ ਉਹਦਾ ਕੁਛ ਨਹੀਂ ਹੈ। ਉਹ ਭਾਵੇਂ ਥੋੜਾ ਜਿਹਾ ਆ ਜਾਏ, ਪਰ ਜਿਹੜੇ ਨਜ਼ਾਰੇ ਸੀ, ਜਿਹੜੇ ਚਾਅ ਨਾਲ ਅਕਾਲੀ ਦਲ ਲੀਡਰਸ਼ਿਪ, ਅਕਾਲੀ ਤੁਹਾਡੇ ਨਾਲ ਬਹਿੰਦੇ ਸੀ, ਤੁਹਾਡੇ ਨਾਲ ਗੱਲ ਕਰਦੇ ਸੀ, ਤੁਹਾਡੀਆਂ ਮੁਸ਼ਕਲਾਂ ਹੱਲ ਕਰਦੇ ਸੀ। ਉਹ ਜਿਹਾ ਮਾਹੌਲ ਅਗਲੇ 3 ਸਾਲ ਨਹੀਂ ਆਉਣਾ, ਨਾ ਪਿਛਲੇ 7 ਸਾਲ ਰਿਹਾ ਹੈ। ਦੇਖੋ, ਰਣੀਕੇ ਸਾਹਿਬ ਵੱਡੇ ਬਾਦਲ ਸਾਹਿਬ ਦੇ ਬਹੁਤ ਪੁਰਾਣੇ ਸਾਥੀ ਹੈ। ਹਲੇ ਵੀ ਮੈਂ ਰੋਜ਼ ਦੇਖਦਾ, ਹੁਣ ਮੈਨੂੰ ਟੀਵੀ ਦੇਖਦਾ, ਪਿੰਡ ਪਿੰਡ ਰਹਿੰਦੇ ਆ, ਤੁਹਾਡੇ ਵਿੱਚ ਵਿਚਰਦੇ ਆ। ਹੁਣ ਤੁਹਾਡਾ ਇੱਥੇ ਕੌਣ ਆ ਝਾੜੂ ਵਾਲਾ ਕਿਤੇ?
ਉਹ ਜਿਹੜੇ ਉਹ
ਕਿਹੜਾ?
ADC retire ਮੁੰਡਾ ਰਮਦਾਸ ਸਾਹਿਬ, ਜਸਵਿੰਦਰ ਨਹੀਂ।
ਕਿਤੇ ਆਉਂਦਾ ਕਿਤੇ? ਆ ਝਾੜੂ ਵਾਲਾ ਕਿਤੇ ਆਏ ਆ ਤੁਹਾਡੇ ਪਿੰਡਾਂ 'ਚ? ਇੱਕ ਦੱਸਿਓ, ਉਹ ਝਾੜੂ ਵਾਲਿਆਂ ਦੀ ਬਿਮਾਰੀ ਖਤਮ ਹੋਈ ਕਿ ਨਹੀਂ? ਜੇ ਹੱਥ ਖੜੇ ਕਰ ਦੋ ਜੇ ਹੋਊਗੀ ਖਤਮ। ਹੋ ਗਈ ਹੈ ਪਿੰਡਾਂ 'ਚ? ਆਹ ਤਾਂ ਹੋਣਾ ਛੋਟੀ ਮੋਟੀ ਬੂਟੀ ਵੀ ਨਾ ਰਹੇ ਇਹਨਾਂ ਦੀ। ਉਹ ਮਹੀਨਿਆਂ 'ਚ ਪਾਰਲੀਮੈਂਟ ਇਲੈਕਸ਼ਨ ਆ ਗਿਆ, ਮੈਨੂੰ ਲੱਗਦਾ ਮਾਰਚ ਦੇ ਮਹੀਨੇ 'ਚ। ਜੇ ਇਹਨਾਂ ਨੂੰ ਬੰਦਾ ਬਣਾਉਣਾ, ਇਹਨਾਂ 3 ਸਾਲ ਥੋੜੇ ਮੋਟੇ ਸੌਖੇ ਟੱਪਣੇ ਨਾ, ਇਹਨਾਂ ਨੂੰ ਝਟਕਾ ਦੇ ਦਿਓ, ਝਟਕਾ ਦੇ ਦਿਓ ਤੇ ਦਿਖਾ ਦਿਓ ਜੇ ਅਸੀਂ 92 ਸੀਟਾਂ ਜਿਤਾ ਕੇ ਤੁਹਾਨੂੰ ਸਰਕਾਰ ਬਣਾ ਸਕਦੇ ਆ ਤੇ 13 ਆ ਕੇ ਵੀ ਦਿਖਾ ਸਕਦੇ ਆ। ਜੇ ਆਹ ਤੁਸੀਂ ਧੋਖਾ ਦਿਓਗੇ। ਆਹ ਹਰਸ਼ ਤਰੀਕ ਨੂੰ ਅਸੀਂ ਯਾਤਰਾ ਤੇ ਸ਼ੁਰੂ ਹੋ ਰਿਹਾ, ਅਕਾਲੀ ਦਲ ਸਮੁੱਚਾ ਅਟਾਰੀ ਤੋਂ ਸ਼ੁਰੂ ਹੋ ਰਿਹਾ, ਤੁਹਾਡੇ ਹਲਕੇ ਤੋਂ ਸ਼ੁਰੂ ਹੋ ਰਹੀ ਯਾਤਰਾ ਪਹਿਲੀ ਤਰੀਕ ਨੂੰ। ਲਗਾਤਾਰ 117 ਹਲਕੇ 'ਚ ਮੈਂ ਜਾਊਂਗਾ, ਤੁਹਾਡੇ ਹਲਕੇ ਤੋਂ ਸ਼ੁਰੂ ਹੋ ਰਿਹਾ ਹੈ। ਤੁਹਾਨੂੰ ਆਸ ਕਰਦਾ ਕਿ ਤੁਹਾਡੇ ਹਲਕੇ ਤੋਂ ਸ਼ੁਰੂਆਤ ਬਹੁਤ ਵੱਡੀ ਹੋਏ, ਬਹੁਤ ਵੱਡੇ ਪੱਧਰ ਤੇ ਹੋਏ, ਤੁਹਾਨੂੰ ਦੇਖ ਕੇ ਦੂਜੇ ਹਲਕੇ ਕਰਨ। ਆਪਾਂ ਪੰਜਾਬ ਨੂੰ ਬਚਾਉਣਾ, ਆਹ ਫਰਜ਼ ਆਪਣਾ ਹੈ। ਆਹ ਸੋਚ ਨਾ ਭਗਵੰਤ ਮਾਨ ਦੇ ਦਿਲ 'ਚ ਹੈ, ਆਹ ਸੋਚ ਨਾ ਕਾਂਗਰਸੀਆਂ ਦੇ ਦਿਲ 'ਚ ਹੈ, ਕਿਉਂਕਿ ਉਹਨਾਂ ਦਾ ਪੰਜਾਬ ਨਾਲ ਕੁਝ ਨਹੀਂ ਹੈ, ਕੋਈ ਲਗਾ ਨਹੀਂ ਹੈ, ਨਾ ਕੇਜਰੀਵਾਲ ਦਾ, ਨਾ ਰਾਹੁਲ ਗਾਂਧੀ ਦਾ ਪੰਜਾਬ ਨਾਲ ਲਗਾ ਹੈ। ਜੇ ਸਾਡੇ ਜਾਨ ਪੰਜਾਬ ਸਾਡੀ ਦੇ ਦਿਲ 'ਚ ਹੈ, ਉਹ ਤੁਹਾਡੇ ਅਕਾਲੀ ਦਲ ਦੇ ਦਿਲ 'ਚ ਹੈ, ਤੁਹਾਡੇ ਦਿਲ 'ਚ ਹੈ। ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਵਾਪਸ ਲੀਹ ਤੇ ਲੈ ਕੇ ਆਈਏ ਤੇ ਵਾਪਸ ਪੰਜਾਬ ਖੁਸ਼ੀਆਂ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।